एक्सप्लोजन की अ, ज्यादा आवाज आई है, एक्सप्लोजन क्या हुआ Majitha थाना में?
ਉਹ ਕਿਸੇ ਨੇ ਆਪਣਾ ਗਲਤ ਕੀਤੀ ਹੈ ਜੀ, ਟਾਇਰ ਫਟਿਆ ਸੀ ਤੇ ਉਹਦਾ ਟਾਇਰ ਦੀ ਆਵਾਜ਼ ਆਉਂਦੀ ਪਟਾਕੇ ਦੀ, ਕਿਸੇ ਨੇ ਉਹ ਆਪਣਾ ਨਿਊਜ਼ ਚਲਾਤੀ ਹੈ, ਦੱਸਤਾ, ਕੋਈ ਇਹੋ ਜਿਹੀ ਗੱਲ ਨਹੀਂ।
नहीं, टायर किस चीज का फटा? अंदर फटा है?
ਮੋਟਰਸਾਈਕਲ ਦਾ ਟਾਇਰ ਅੰਦਰ ਫਟਿਆ, ਹਵਾ ਭਰਦਾ ਮੁੰਡੇ ਦਾ।
कौन हवा भर रहा था?
ਮੁਲਾਜ਼ਮ ਹੀ ਸਾਡਾ ਕੋਈ ਆਪਣਾ ਹਵਾ ਭਰਦਾ ਸੀ ਤੇ ਉਹ ਟਾਇਰ ਫਟ ਗਿਆ।
नहीं, अंदर कोई अपरेटस है आपके पास हवा भरने के लिए या वो मोटरसाइकिल किसका था?
ਮੋਟਰਸਾਈਕਲ ਆਪਣਾ ਮੁਲਾਜ਼ਮ ਦਾ ਹੀ, ਮੋਟਰਸਾਈਕਲ ਦੇ ਵਿੱਚ ਜਿਵੇਂ ਆਪਣਾ ਪੰਪ ਰੱਖੇ ਹੁੰਦੇ ਹਵਾ ਭਰਨ ਵਾਸਤੇ, ਉਹਦੇ ਨਾਲ ਹਵਾ ਭਰਦਿਆ ਉਹ।
हाँ, तो आप लोगों ने जिस तरह ये अ, ताले लगा लिए हैं पुलिस स्टेशन को, अंदर नहीं किसी को जाने दे रही है, ये क्या या क्या तरीका है पंजाब?
ਇਹ ਸਾਡਾ ਸਿਕਿਉਰਿਟੀ ਪਰਪਸ ਆ, ਅਸੀਂ ਤਾਲਾ ਅ, ਗੇਟ ਅੱਗੇ ਵੀ ਲਾ ਕੇ ਰੱਖਦੇ ਆ, ਉਹ ਸਾਡਾ ਸਿਕਿਉਰਿਟੀ ਪਰਪਸ ਆ, ਤਾਲਾ ਲਾਉਣਾ ਗੇਟ ਨੂੰ।
नहीं, पर आप आप तो
पर लेकिन टायर फटने के बाद कुछ शीशे भी टूटे हुए हैं थाने के।
मौका दिखा दो अंदर।
ਨਹੀਂ, ਕੋਈ ਨਹੀਂ ਸ਼ੀਸ਼ੇ ਟੁੱਟੇ।
तो आप दिखा सकते हैं हम अंदर अ, मीडिया को अलाउ कर सकते हैं?
मौका दिखाओ।
ਦੇਖੋ, ਸਾਡਾ ਸਿਕਿਉਰਿਟੀ ਪਰਪਸ ਆ, ਅੰਦਰ ਲਾਓ।
नहीं, पर मीडिया से आपको क्या सिक्योरिटी थ्रेट है जी?
ਪਰ ਟਾਇਰ ਫਟਣ ਦੀ
ਨਹੀਂ ਨਹੀਂ ਮੈਂ ਜਦੋਂ ਕਹਿ ਰਿਹਾ
जब आप डीएसपी आप डीएसपी साथ हैं, एसएचओ साहब साथ हैं, मीडिया से आपको क्या सिक्योरिटी थ्रेट है?
ਮੈਨੂੰ ਕੋਈ ਥ੍ਰੈਟ ਨਹੀਂ ਗੀ ਕਿਸੇ ਤੋਂ, ਪਰ ਮੈਂ ਜਦੋਂ ਜੋ ਕਹਿ ਰਿਹਾ ਤੁਹਾਡੇ ਸਾਹਮਣੇ ਕਹਿ ਰਿਹਾ।
नहीं तो आप शीशे भी दिखा दीजिए।
ਕੋਈ ਸ਼ੀਸ਼ਾ ਟੁੱਟਾ ਹੀ ਨਹੀਂ।
चलो दिखा दीजिए अंदर।
ਮੈਂ ਕਿਹਾ ਕੋਈ ਟੁੱਟਾ ਹੀ ਨਹੀਂ।
तो एक बार आपको दिखाने में क्या जाता है? आपको दिखाने में क्या जाता है?
ਟਾਈਮ ਕੋਈ ਪ੍ਰੈਸ ਰਿਪੋਰਟਰ ਦੇ ਵਿੱਚ ਕੋਈ ਉਤਰਾ ਵੀ ਹੋ ਸਕਦਾ, ਸਵੇਰੇ ਆਜੋ ਵਿਖਾ ਦੇ।
ਆਈਡੀ ਆਈਡੀ ਵਿਖਾ ਦਿੰਦੇ ਸਰ, ਹਰ ਬੰਦਾ ਆਪਣੀ ਆਈਡੀ ਵਿਖਾਉਣ ਨੂੰ ਤਿਆਰ ਆ।
ਨਹੀਂ ਨਹੀਂ, ਜੋ ਜੋ ਹੈ ਤੁਹਾਨੂੰ ਦੱਸਦਾ।
ਸਾਰੀ ਪ੍ਰੈਸ ਹੀ ਜਾਊਗੀ।
हम्म तो ये ये स- टायर फटा है।
ਟਾਇਰ ਫਟਾ, ਟਾਇਰ।
ठीक ਮੋਟਰਸਾਈਕਲ ਦਿਖਾ ਦਈਏ,
ਉਹ ਮੋਟਰਸਾਈਕਲ ਦਿਖਾ ਸਕਦੇ ਹੋ? ਮੋਟਰਸਾਈਕਲ ਦਿਖਾ ਸਕਦੇ ਹੋ ਸਰ?
ਜਦੋਂ ਆਪਣਾ ਟਾਇਰ ਮੁਲਾਜ਼ਮ ਦਾ ਮੋਟਰਸਾਈਕਲ ਹੀ ਆਪਣਾ ਲੈ ਜਾ।
ਉਹ ਮੋਟਰਸਾਈਕਲ
ਮੋਟਰਸਾਈਕਲ ਲੈ ਵੀ ਗਏ।
ਮੁਲਾਜ਼ਮ ਦਾ ਮੋਟਰਸਾਈਕਲ ਹੀ ਉਹ ਟਾਇਰ ਉਹਦੇ ਫੜਾ। ਮੈਂ ਕਿਹਾ ਵੀ ਯਾਰ ਤੂੰ ਇਹ ਕੀ ਕੀਤਾ, ਤੂੰ ਹਵਾ ਥੋੜੀ ਭਰ ਲੈ ਜੇ ਤੈਨੂੰ ਨਹੀਂ ਭਰਨੀ ਆਉਂਦੀ ਤੇ।
ਕਿਹੜੇ ਮੁਲਾਜ਼ਮ ਦਾ ਹੈਗਾ ਸਰ?
ਕੀ ਨਾਮ?
ਕੀ ਨਾਮ ਉਹਦਾ?
ਮੁਲਾਜ਼ਮ ਦਾ ਨਾਂ ਤੁਸੀਂ
ਸਰ, ਤੁਹਾਨੂੰ ਪਤਾ ਹੋਣਾ ਚਾਹੀਦਾ ਸਰ, ਤੁਸੀਂ ਹਲਕਾ ਜੀ ਹੋ।
ਉਹ ਮੈਂ ਮੁਲਾਜ਼ਮ ਹੈ, ਸਾਡਾ ਆਪਦਾ ਮੁਲਾਜ਼ਮ ਹੈ।
ਕੀ ਆ?
ਕੀ ਨਾਮ ਹੈ ਸਰ?
ਲੈ ਨਾਂ ਨੂੰ ਇੱਥੇ ਨਾਂ ਹੁਣ ਸਾਰੇ ਮੁਲਾਜ਼ਮ ਇੱਕ ਦੂਜੇ ਦਾ ਨਾਂ ਮੁਲਾਜ਼ਮ ਹੁਣ ਇੱਕ ਦੂਜੇ ਦਾ ਨਾਂ ਲਈ ਜਾਊਗਾ ਤੇ ਕਿਹਦਾ ਨਾਮ ਮੈਂ ਵੈਰੀਫਾਈ ਕਰ ਲੂੰ ਸਵੇਰੇ।
ਨਹੀਂ, ਕੋਈ ਨਾਮ ਦੇ ਹਲਕਾ
ਨਹੀਂ ਨਹੀਂ ਨਹੀਂ।
ਠੀਕ ਹੈ ਜੀ।
ਹਾਂ,
ਠੀਕ ਹੈ ਜੀ, ਠੀਕ ਹੈ ਜੀ। ਮੁਲਾਜ਼ਮ ਮੁਲਾਜ਼ਮ ਵੀ ਅਣਪਛਾਤਾ ਸਰ?
ਮੁਲਾਜ਼ਮ ਸਾਡਾ ਥਾਣੇ ਦਾ ਅਣਪਛਾਤਾ ਕਾਹਦਾ ਹੋ ਗਿਆ?
ਨਾਮ ਤੇ ਦੱਸੋ।
ਨਾਮ ਹੁਣ ਇੱਥੇ ਮੁਲਾਜ਼ਮ ਸੱਠ ਸੱਤਰ ਮੁਲਾਜ਼ਮ ਲੱਗੇ ਆ, ਹੁਣ ਉਹ ਇੱਕ ਦੂਜੇ ਦਾ ਨਾਂ ਲਈ ਜਾਊਗਾ ਫਿਰ।
ਸਰ, ਗਿਣਤੀ ਕਰਾ ਸਕਦੇ ਹੋ ਸੱਠ ਸੱਤਰ ਬੰਦੇ?
ਕਰ ਲਈ ਹੋਣੀ ਹੈ ਨਾ ਇੰਨੀ ਵੈਰੀਫਿਕੇਸ਼ਨ।
ਮੈਂ ਕਰ ਲੂੰਗਾ, ਕਰ ਲੂੰਗਾ।
ਚਲੋ ਠੀਕ ਹੈ, ਠੀਕ ਹੈ, ਠੀਕ ਹੈ ਜੀ।
ਤਾਂ ਇਹ